ਤਰਨ ਤਾਰਨ ਜ਼ਿਲ੍ਹੇ ਦੇ ਪਿੰਡ ਬਾਗੜੀਆਂ ਵਿਖੇ ਦੇ ਲੋਕਾਂ ਨੂੰ ਝਲਣੀ ਪਈ ਪਾਣੀ ਦੀ ਬੜੀ ਮਾਰ ਅਤੇ ਕਰਨਾ ਪਿਆ ਭਾਰੀ ਮੁਸ਼ਕਿਲਾਂ ਦਾ ਸਾਹਮਣਾ। ਤਰਨ ਤਾਰਨ ਤੋਂ ਪੱਤਰਕਾਰ ਪਰਸ਼ੋਤਮ ਸ਼ਰਮਾ।
ਪਾਣੀ ਆ ਗਿਆ ਤੁਹਾਡੇ, ਬਹੁਤ ਜ਼ਿਆਦਾ ਪਾਣੀ ਆਇਆ। ਵੇਖੋ ਕੀ ਹਾਲ ਹੋਈ ਪਿੰਡ ਦੀ।
ਭਾਜੀ, ਘੱਟ ਤੋਂ ਘੱਟ 7-7, 8-8 ਫੁੱਟ ਪਾਣੀ ਚੜ੍ਹ ਗਿਆ ਵਾ ਪਿੰਡ 'ਚ।
ਭਾਈ, ਤੁਹਾਡੀ ਕੀ ਮੰਗ ਸਰਕਾਰ ਤੋਂ, ਕੀ ਮੰਗ ਵਾ ਤੁਹਾਡੀ?
ਸਰਕਾਰ ਤੋਂ ਇਹ ਮੰਗ ਹੈ ਕਿ ਪਿੰਡ ਦਾ ਵਿਕਾਸ ਕੀਤਾ ਜਾਵੇ ਤੇ ਪਾਣੀ ਦਾ ਨਿਕਾਸ ਕੀਤਾ ਜਾਵੇ।
ਠੀਕ ਹੈ।
ਅਪੀਲ ਕਰਦੇ ਸਰਪੰਚ ਨੂੰ ਵੀ ਭਾਜੀ ਵੇਖੋ ਆਣ ਕੇ ਮਾਹੌਲ।
ਸਰਪੰਚ ਸਾਹਿਬ ਨੂੰ ਬੁਲਾਇਆ ਜਾਵੇ, ਤੁਹਾਡਾ ਇਰਾਦਾ?
ਹਾਂ, ਬੁਲਾਇਆ ਜਾਵੇ। ਆਇਆ ਹੀ ਉਹਦਾ ਵਿਚਾਰੇ।
ਅੱਛਾ ਜੀ।
ਸਰਪੰਚ ਦੀ ਵੱਸ ਦੀ ਗੱਲ, ਸਰਪੰਚ ਬਣੇ 4 ਹੋਏ ਜੇ।
ਠੀਕ। ਠੀਕ ਹੈ ਜੀ।
ਤੇ ਵੇਖੂਗਾ ਤੇ ਚਲੋ ਕੁਝ ਨਾ ਕੁਝ ਹੋਇਆ।
ਠੇਕੇਦਾਰ ਸਾਹਿਬ, ਤੁਹਾਡੇ ਕੀ ਵਿਚਾਰ? ਤੁਸੀਂ ਕੰਮ ਤੋਂ ਬੈਠੇ ਵਿਹਲੇ।
ਮੀਂਹ ਨਹੀਂ ਹਿੱਲਣ ਦਿੰਦਾ ਅੱਗੇ ਪਾਸਿਆਂ ਨੂੰ।
ਮੀਂਹ ਕਰਕੇ। ਤੁਹਾਡੀ ਕੀ ਮੰਗ ਸਰਕਾਰ ਤੋਂ, ਕੀ ਮਤਲਬ?
ਸਾਡੀ ਆ ਵੀ ਜਿੰਨਾ ਅੱਗੇ ਡੂੰਘਾ ਛੱਪੜ ਆ ਨਾ, ਉਹਨੂੰ ਹੋਰ ਜ਼ਿਆਦਾ ਡੂੰਘਾ ਹੋ ਜੇ।
ਹਾਂਜੀ। ਠੀਕ ਹੈ ਜੀ।
20 ਫੁੱਟ ਅੱਗੇ ਆ, 40 ਕਰ ਦੇਣ, ਪਾਣੀ ਥੱਲੇ ਹੀ ਚੱਲ ਜੇ।
ਇਹ ਗੱਲ ਤੁਹਾਡੀ ਠੀਕ ਹੈ ਜੀ।
ਮੰਗ ਤੇ ਸਾਡੀ ਇਹੋ ਹੀ ਆ।